ਸਭ ਕੁਛ। ਛਾਂ ਹੈ ਉਹਦੇ ਹੁਕਮ ਵਿੱਚ ਹੈ, ਧੁੱਪ ਹੈ ਉਹਦੇ ਹੁਕਮ ਵਿੱਚ ਹੈ, ਬਾਰਿਸ਼ ਹੋ ਰਹੀ ਹੈ, ਮੀਂਹ ਪੈ ਰਿਹਾ, ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ, ਇਹ ਵੀ ਉਹਦੇ ਹੁਕਮ ਵਿੱਚ ਹੈ। ਤਪਸ ਹੈ, ਇਹ ਵੀ ਉਹਦੇ ਹੁਕਮ ਵਿੱਚ ਹੈ। ਸਭ ਉਹਦੇ ਹੁਕਮ ਵਿੱਚ ਹੀ ਚੱਲਦਾ ਹੈ। ਕਹਿੰਦੇ ਹੁਕਮ ਬੁੱਝ ਨਿਹਾਲ, ਜਿਨ੍ਹਾਂ ਨੇ ਉਹਦੇ ਹੁਕਮ ਨੂੰ ਬੁੱਝ ਲਿਆ ਨਾ, ਉਹਦੇ ਭਾਣੇ ਨੂੰ ਪਛਾਣ ਲਿਆ, ਉਹਦੀ ਜਾਂਚ ਸਿੱਖ ਲਈ, ਜਿਹੜਾ ਹੁਕਮ ਉਹ ਕਹਿੰਦਾ ਹੈ। ਹੁਕਮੇ ਬੁੱਝ ਨਿਹਾਲ ਖਸਮ ਫਰਮਾਇਆ, ਉਹਨਾਂ ਦੀ ਜੀਵਨ ਯਾਤਰਾ ਸਫਲ ਹੈ। ਤੇ ਆਪਾਂ ਦੇ ਹੁਕਮ ਬੁੱਝਣ ਦੀ ਗੱਲ ਕਰਦੇ ਰੋਜ਼। ਹੁਣ ਅੱਜ ਹੈ ਵਿਸ਼ਵ ਜਲ ਦਿਵਸ, ਅੱਜ ਅੱਜ ਪਾਣੀ ਦਿਵਸ ਹੈ। ਹੁਕਮ ਬੁੱਝਣਾ, ਮਹਾਰਾਜ ਦੀ ਬਾਣੀ ਅੰਦਰ ਪਾਣੀ ਦੀ ਵੀ ਆਪਾਂ ਗੱਲ ਕਰ ਲਈਏ। ਮਹਾਰਾਜ ਕਹਿੰਦੇ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਇ। ਤੇ ਪਾਣੀ ਸਾਨੂੰ ਕੀ ਕਹਿੰਦਾ ਹੈ? ਪਾਣੀ ਸਾਨੂੰ ਨਿਮਰਤਾ ਦੇ ਵਿੱਚ ਰਹਿਣਾ ਸਿਖਾਉਂਦਾ। ਪਾਣੀ ਦਾ ਸਭ ਤੋਂ ਵੱਡਾ ਗੁਣ। ਧਰਤੀ ਤੇ ਚੌਦਾਂ ਸੌ ਮਿਲੀਅਨ ਕਿਊਸਕ ਪਾਣੀ ਹੈ। ਜਿਹੜਾ ਅੱਜ ਵਿਸ਼ਵ ਜਲ ਦਿਵਸ ਹੈ, ਉਹਦੇ ਤੇ ਮੈਂ ਬੇਨਤੀ ਕਰਨੀ ਚਾਹੁੰਦਾ, ਧਰਤੀ ਤੇ ਚੌਦਾਂ ਸੌ ਮਿਲੀਅਨ ਕਿਊਸਕ ਪਾਣੀ ਹੈ, ਜਿਹਦੇ ਵਿੱਚੋਂ ਸਾਡੇ ਕੋਲੇ ਪੀਣ ਯੋਗ ਜਿਹੜਾ ਪਾਣੀ ਉਹ ਦੋ ਪਰਸੈਂਟ, ਦੋ ਪੁਆਇੰਟ ਸੱਤ ਪਰਸੈਂਟ ਹੈ। ਜਿਹੜਾ ਸਾਡਾ ਪੀਣ ਯੋਗ ਪਾਣੀ ਜਿਹੜਾ ਅਸੀਂ ਪੀਂਦੇ ਹਾਂ, ਉਹ ਦੋ ਪਰਸੈਂਟ ਸੱਤ, ਦੋ ਪੁਆਇੰਟ ਸੱਤ ਪਰਸੈਂਟ ਹੈ ਸਾਡੇ ਕੋਲ। ਪਝੱਤਰ ਪਰਸੈਂਟ ਪਾਣੀ ਹੈ ਜਿਹੜਾ ਉਹ ਗਲੇਸ਼ੀਅਰ ਦੇ ਰੂਪ ਵਿੱਚ ਹੈ। ਆਪਾਂ ਕਦੀ ਇੰਨਾ ਗਹਿਰਾਈ 'ਚ ਗਏ ਨਹੀਂ, ਸੋਚੇ ਨਹੀਂ ਕਦੇ। ਕੋਈ ਮੋਟਰ ਚੱਲਦੀ ਹੈ, ਚੱਲੀ ਜਾ ਰਹੀ ਹੈ, ਕੋਈ ਟੂਟੀ ਚੱਲ ਰਹੀ ਹੈ, ਚੱਲੀ ਜਾ ਰਹੀ ਹੈ, ਕੋਈ ਪਰਵਾਹ ਨਹੀਂ। ਪਝੱਤਰ ਪਰਸੈਂਟ ਪਾਣੀ ਗਲੇਸ਼ੀਅਰ ਦੇ ਰੂਪ ਵਿੱਚ ਹੈ ਤੇ ਦੋ ਪੁਆਇੰਟ ਦੋ ਪਰਸੈਂਟ ਪਾਣੀ ਨਹਿਰਾਂ, ਦਰਿਆਵਾਂ ਤੇ ਬਨਸਪਤੀ ਦੇ ਰੂਪ ਵਿੱਚ ਹੈ ਤੇ ਬਾਈ ਪੁਆਇੰਟ ਛੇ ਪਰਸੈਂਟ ਪਾਣੀ ਜ਼ਮੀਨ ਦੇ ਹੇਠਾਂ ਹੈ ਸਾਡੇ। ਇੰਨਾ ਇਹ ਇਹ ਹਿੱਸਿਆਂ ਇੰਨਿਆਂ 'ਚ ਵੰਡਿਆ ਹੋਇਆ ਪਾਣੀ। ਤੇ ਪਾਣੀ ਦੀ ਹੁਣ ਆਪਾਂ ਅੱਜ ਸੰਭਾਲ ਕਰਾਂਗੇ ਤੇ ਤਾਂ ਹੀ ਸਫਲ ਹੈ। ਜੇ ਹੁਣ ਪਾਣੀ ਦੀ ਆਪਾਂ ਸਾਂਭ ਨਹੀਂ ਕਰਦੇ, ਸੰਭਾਲ ਨਹੀਂ ਕਰਦੇ, ਤੇ ਬਾਣੀ ਕਹਿੰਦੀ ਪਹਿਲਾ ਪਾਣੀ ਜੀਉ ਹੈ। ਬੰਦੇ ਦੀ ਸਭ ਤੋਂ ਵੱਡੀ ਪਾਣੀ ਹੈ ਨਾ ਜਿਹੜਾ ਪਾਣੀ, ਇਹੀ ਦਾਨ ਹੈ ਸਭ ਤੋਂ ਵੱਡੀ। ਪਾਣੀ ਪਾਣੀ ਮਿਲਦਾ ਰਹੇ ਬੰਦੇ ਨੂੰ ਤੇ ਕੱਖ ਨਹੀਂ ਹੁੰਦਾ ਪਿਆ। ਬਾਣੀ ਦਾ ਫੈਸਲਾ ਹੈ। ਸਾਡੇ ਸਤਿਗੁਰਾਂ ਨੇ ਦੇਖੋ ਪਾਣੀ ਦੇ ਵੱਡੇ ਵੱਡੇ ਸਰੋਵਰਾਂ ਦਾ ਆਗਾਜ਼ ਕੀਤਾ ਮਹਾਰਾਜ ਜੀ ਨੇ। ਪਾਣੀ ਸਾਨੂੰ ਨਿਮਰਤਾ ਦੇ ਦਾਇਰੇ ਵਿੱਚ ਰਹਿਣਾ ਸਿਖਾਉਂਦਾ ਹੈ। ਪਾਣੀ ਸਾਨੂੰ ਸਿਖਾਉਂਦਾ ਵੀ ਆਪਣੇ ਪਿਆਰੇ ਦੀ ਪ੍ਰਾਪਤੀ ਵਾਸਤੇ ਕਿੰਨੀਆਂ ਵੀ ਔਕੜਾਂ ਆਉਣ ਤੇ ਉਹਦੇ ਵਿੱਚ ਨਿਰੰਤਰ ਵਹਿੰਦੇ ਹੀ ਜਾਣਾ, ਅਟਕਣਾ ਨਹੀਂ, ਖੜਨਾ ਨਹੀਂ। ਇਹ ਪਾਣੀ ਸਾਨੂੰ ਸਿਖਾਉਂਦਾ। ਸਾਡੇ ਗੁਰੂ ਸਾਹਿਬਾਂ ਨੇ ਸਰੋਵਰਾਂ ਦਾ ਨਿਰਮਾਣ ਕਰਵਾਇਆ, ਬੌਲੀਆਂ ਦਾ ਨਿਰਮਾਣ ਕਰਾਇਆ, ਕਾਹਦੇ ਵਾਸਤੇ? ਪਾਣੀ ਸੰਭਾਲਿਆ ਰਵੇ, ਸਾਂਭ ਕੇ ਰੱਖੀਏ। ਖੂਹ ਖੁਦਵਾਏ ਕਿ ਇੱਥੋਂ ਹਰ ਇੱਕ ਪਾਣੀ ਪੀ ਸਕੇ, ਹਰ ਇੱਕ ਦਾ ਭਲਾ ਹੋਵੇ, ਤੇ ਇਹਨਾਂ ਨੂੰ ਸੰਭਾਲਿਆ ਜਾਏ। ਤੇ ਅੱਜ ਅਸੀਂ ਕਿੱਥੇ ਸੰਭਾਲਦੇ ਹਾਂ ਪਾਣੀ? ਅੱਜ ਤੇ ਪਾਣੀ ਮੁੱਲ ਵਿਕਣ ਲੱਗ ਗਿਆ। ਥੋੜਾ ਸਮਾਂ ਹੋਰ ਰੁਕ ਕੇ ਮੈਂ ਸਤਿਗੁਰਾਂ ਦੀ ਪਾਵਨ ਹਜ਼ੂਰੀ 'ਚ ਬੈਠ ਕੇ ਗੱਲ ਕਰ ਰਿਹਾ। ਸੱਚੀ ਗੱਲ ਹੈ, ਸਮਾਂ ਇਹੋ ਜਿਹਾ ਆਏਗਾ ਜੇ ਨਾ ਹੰਭਲਾ ਮਾਰਿਆ, ਨਾ ਅਸੀਂ ਹੋਸ਼ ਸੰਭਾਲੀ, ਜਿਵੇਂ ਤੇਲ ਦੇ ਲਈ ਲਾਈਨਾਂ ਵਿੱਚ ਲੱਗਣਾ ਪੈਂਦਾ ਨਾ, ਕਿਤੇ ਸਮਾਂ ਆਊ ਪਾਣੀ ਵੀ ਆਏਂ ਲੈਣਾ ਪਿਆ ਕਰੂ। ਆਖੋ ਸਤਨਾਮ। ਹਾਲਾਤ ਨੇ ਬਦ ਤੋਂ ਬਦਰ ਹੁੰਦੇ ਜਾਂਦੇ ਮਾੜੇ, ਅਸੀਂ ਸੰਭਾਲ ਨਹੀਂ ਕੀਤੀ। ਆਓ ਹੰਭਲਾ ਮਾਰੀਏ ਆਪਾਂ ਗੁਰੂ ਸਾਹਿਬਾਨਾਂ ਦੇ ਪਾਏ ਹੋਏ ਪੂਰਨਿਆਂ ਤੇ, ਮਹਾਰਾਜ ਜੀ ਦੀਆਂ ਪਾਈਆਂ ਹੋਈਆਂ ਪਗਡੰਡੀਆਂ, ਉਹਨਾਂ ਦੇ ਹਮਰਾਹ ਬਣੀਏ, ਉਹਦੇ ਤੇ ਚੱਲਣ ਦਾ ਆਪਾਂ ਯਤਨ ਕਰੀਏ। ਮਹਾਰਾਜ ਜੀ ਕਹਿੰਦੇ ਪਵਨ ਗੁਰੂ, ਅਸੀਂ ਤੇ ਪਵਨ ਗੁਰੂ ਉਹ ਵੀ ਦੂਸ਼ਿਤ ਕਰਦੀ ਹਵਾ। ਆਖੋ ਸਤਨਾਮ। ਵੱਡੀਆਂ ਵੱਡੀਆਂ ਫੈਕਟਰੀਆਂ ਲਾ ਕੇ ਗੰਦਾ ਧੂੰਆਂ, ਤੇ ਆਹ ਵੇਖੋ ਅਸੀਂ ਵਿਆਹਾਂ ਤੇ, ਅਸੀਂ ਸ਼ਾਦੀਆਂ ਤੇ, ਅਸੀਂ ਵੱਡੇ ਵੱਡੇ ਗੁਰਪੁਰਬਾਂ ਤੇ, ਨਾਮ ਗੁਰਪੁਰਬ ਦਾ ਹੁੰਦਾ ਤੇ ਦੂਸ਼ਿਤ ਹਵਾ ਹੋ ਰਹੀ ਹੁੰਦੀ ਹੈ। ਆਖੋ ਸਤਨਾਮ। ਮੈਂ ਕਹਿੰਦਾ ਜੇ ਹੁਣ ਇਹਨਾਂ ਦੇ ਸਾਹਮਣੇ ਚੱਕ ਕੇ ਲੈ ਕੇ ਚੱਲੀਏ ਵੀ ਸ਼ਲੋਕ ਕੀ ਕਹਿੰਦਾ? ਸ਼ਲੋਕ ਕਹਿੰਦਾ ਪਵਨ ਗੁਰੂ ਦੂਸ਼ਿਤ ਕਰਤੀ, ਪਵਨ ਗੁਰੂ, ਪਾਣੀ ਪਿਤਾ। ਆਖੋ ਸਤਨਾਮ। ਦੋਨਾਂ ਚੀਜ਼ਾਂ ਨੂੰ ਵੇਖਿਓ ਵਿਚਾਰ ਕੇ, ਤੇ ਆਪਾਂ ਖੜੇ ਕਿੱਥੇ? ਗੁਰੂ ਨਾਨਕ ਸਾਹਿਬ ਮਹਾਰਾਜ ਕੀ ਕਹਿ ਰਹੇ ਹੈ ਤੇ ਅਸੀਂ ਅੱਜ ਪਹੁੰਚੇ ਕਿੱਥੇ ਕੁ? ਅਸੀਂ ਆਪਣੀ ਜੀਵਨ ਯਾਤਰਾ ਤੇ ਕਿੱਥੇ ਕੁ ਪਹੁੰਚ ਗਏ? ਕਿੰਨਾ ਕੁ ਸਫਲ ਕਰ ਲਿਆ ਆਪਣੇ ਜੀਵਨ ਨੂੰ? ਕਿੰਨਾ ਕੁ ਅਸੀਂ ਸਫਲ ਕਰ ਲਏ ਆਪਣੇ ਹਸਤ ਹੱਥ ਕਿਸੇ ਲਈ ਅਸੀਂ ਸੇਵਾ ਕਰਕੇ? ਕਿੰਨਾ ਕੁ ਅਸੀਂ ਸਫਲ ਕਰ ਲਏ ਆਪਣੇ ਪੈਰ ਚੱਲ ਕੇ ਕਿਸੇ ਦੇ ਭਲੇ ਵਾਸਤੇ?
ਹੱਦ ਹੋ ਗਈ। ਤੇ ਆਓ ਆਪਾਂ ਇਹੀ ਬੇਨਤੀ ਕਰ ਸਕਦੇ ਹਾਂ ਕਿ ਗੁਰੂ ਸਾਹਿਬ ਜੀ ਦੁਆਰਾ ਪਾਈਆਂ ਪਗਡੰਡੀਆਂ ਤੇ ਚੱਲੀਏ, ਉਹਨਾਂ ਨੂੰ ਆਪਣਾ ਹਮਰਾਹ ਬਣਾਈਏ, ਪਾਣੀ ਦੀ ਸੰਭਾਲ ਕਰੀਏ। ਅੱਜ ਵਿਸ਼ਵ ਜਲ ਦਿਵਸ ਹੈ, ਗੁਰੂ ਕਿਰਪਾ ਕਰੇ। ਮਹਾਰਾਜ ਜੀ ਦਾ ਬਚਨ ਪੜ੍ਹ ਰਹੇ ਸੀ, ਜਿਸ ਹੋਏ ਹੁਕਮੈ ਬੁੱਝ ਨਿਹਾਲ, ਹੁਕਮੈ ਬੁੱਝ ਨਿਹਾਲ ਖਸਮ ਫਰਮਾਇਆ। ਜਿਨ੍ਹਾਂ ਨੇ ਉਹਦੇ ਹੁਕਮ ਨੂੰ ਪਛਾਣ ਲਿਆ ਨਾ, ਉਹਨਾਂ ਨੇ ਖਸਮ ਤੱਕ ਪ੍ਰਾਪਤੀ ਕਰ ਲਈ। ਅੱਗੇ ਕਹਿੰਦੇ ਜਿਸ ਹੋਆ ਆਪ ਕਿਰਪਾਲ ਸੋ ਨੈ ਪਰਭਾਇਆ। ਜਿਹਦੇ ਤੇ ਉਹਦੀ ਕਿਰਪਾ ਹੋ ਗਈ ਨਾ, ਉਹਦੀ ਰਹਿਮਤ ਹੋ ਗਈ, ਉਹ ਕਹਿੰਦੇ ਭਰਮਾ ਭਟਕਣਾ ਚ ਨਹੀਂ ਪੈਂਦਾ। ਆਖੋ ਸਤਨਾਮ। ਜੋ ਜੋ ਦਿੱਤਾ ਖਸਮ, ਆ ਕਦੇ ਦੋਵੇਂ ਹੱਥ ਜੋੜ ਕੇ ਕਹੀਏ ਮਹਾਰਾਜ, ਜੋ ਜੋ ਦਿੱਤਾ ਖਸਮ ਸੋਈ ਸੁਖ ਪਾਇਆ।